ਤੁਹਾਡੇ ਕੋਲ ਹੀ ਆ, ਤੁਸੀਂ ਆਪ ਹੀ।
ਮੇਰਾ ਨਾਮ ਅਮਨਜੀਤ ਸਿੰਘ ਹੈ। ਅੱਜ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਗੁਰਪੁਰਬ ਤੇ ਅਸੀਂ ਸਾਡੇ ਪਰਿਵਾਰ ਵੱਲੋਂ ਆਪਣਾ ਲੰਗਰ ਲਾਇਆ ਗਿਆ ਹੈ। ਪਰਮਾਤਮਾ ਦੀਆਂ ਖੁਸ਼ੀਆਂ ਲਈ, ਪਰਮਾਤਮਾ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ, ਲੋਕਾਂ ਦੀਆਂ ਸੇਵਾਵਾਂ ਨੂੰ, ਚੀਜ਼ਾਂ ਨੂੰ ਪੂਰੀਆਂ ਕਰਨ ਵਾਸਤੇ ਅਸੀਂ ਇਸ ਪ੍ਰਕਾਸ਼ ਗੁਰਪੁਰਬ ਤੇ ਲੰਗਰ ਲਾਇਆ। ਸਾਡੇ ਪੂਰੇ ਪਰਿਵਾਰ ਵੱਲੋਂ ਇਹ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵੇ ਸਾਰੇ ਪਰਿਵਾਰ ਵਾਲਿਆਂ ਨੂੰ।
ਇਹ ਕਿਹੜੀ ਜਗ੍ਹਾ ਤੇ ਲੰਗਰ ਲਗਾਇਆ ਗਿਆ?
ਇਹ ਪਾਪੜਾਂ ਵਾਲਾ ਬਾਜ਼ਾਰ, ਨੀਅਰ ਮਹਾਰਾਜਾ ਬੈਂਡ, ਗੋਲਡਨ ਟੈਂਪਲ ਦੇ ਕੋਲ ਹੈ ਜੀ ਇਹ।
ਕੀ ਕਿਸ ਚੀਜ਼ ਦੀ ਦੁਕਾਨ ਤੁਹਾਡੀ?
ਇਹ ਸਾਡਾ ਹੋਮ ਡੈਕੋਰੇਟਰ ਦਾ ਜੀ, ਮੈਟਸ, ਕਾਰਪੈਟਸ, ਬੈੱਡ ਸ਼ੀਟ ਦਾ ਸ਼ੋਰੂਮ ਹੈ ਜੀ।
ਕੀ ਨਾਮ ਹੈ ਜੀ?
ਅਮਨਜੀਤ ਸਿੰਘ ਜੀ, ਅਮਨ ਜਗਮੋਹਨ ਸਿੰਘ ਝਾੜੂ ਵਾਲੇ ਦੇ ਨਾਮ ਤੇ ਹੈ, ਨਹਿਰਾ ਝਾੜੂ ਵਾਲਿਆਂ ਦੇ ਨਾਮ ਤੇ ਹੈਗਾ ਜੀ।
ਇਸ ਤਰ੍ਹਾਂ ਦੇ ਉਪਰਾਲੇ ਕਰਕੇ ਕਿੰਨੀ ਕੁ ਖੁਸ਼ੀ ਮਿਲਦੀ ਹੈ?
ਬਹੁਤ ਮਿਲਦੀ ਜੀ ਖੁਸ਼ੀ। ਇਹ ਸਾਡੇ ਦਾਦੇ ਪੜਦਾਦੇ ਤੋਂ ਚੱਲਦਾ ਆ ਰਿਹਾ। ਅਸੀਂ ਉਹਨਾਂ ਦੇ ਹੀ ਚਰਨਾਂ ਦੇ ਨਾਲ ਹੀ ਜੁੜੇ ਹੋਏ ਹਾਂ ਤੇ ਉਹਨਾਂ ਦੇ ਚਰਨਾਂ ਦੇ ਨਾਲ ਹੀ ਅਸੀਂ ਇਹ ਸਾਰੀਆਂ ਚੀਜ਼ਾਂ ਉਪਰਾਲੇ ਕਰਦੇ ਆ ਰਹੇ ਹਾਂ।
ਅੱਗੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਆ?
ਸਾਰੇ ਜੀ, 12 12 ਮਹੀਨੇ ਉਪਰਾਲੇ ਕਰਦੇ ਹਾਂ ਜੀ। ਮਹਾਰਾਜ ਦੀ ਕਿਰਪਾ ਨਾਲ ਇਹ ਚੱਲਦੇ ਰਹਿੰਦੇ ਉਪਰਾਲੇ ਔਰ ਚੱਲਦੇ ਰਹਿਣਗੇ। ਸਿਰਫ ਬਾਬਾ ਜੀ ਦਾ ਆਸ਼ੀਰਵਾਦ ਚਾਹੀਦਾ, ਇਹ ਉਪਰਾਲੇ ਕੁਝ ਵੀ ਨਹੀਂ ਹੈ ਜੀ।
ਸੰਗਤ ਨੂੰ ਕੀ ਕਹਿਣਾ ਚਾਹੋਗੇ?
ਸੰਗਤ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹਾਂਗਾ। ਸਾਰੇ ਪਰਿਵਾਰਾਂ ਨੂੰ ਸਾਰੇ ਖੁਸ਼ੀਆਂ ਪ੍ਰਾਪਤ ਦੇ, ਸਭ ਦੇ ਹਰ ਘਰ ਦੇ ਵਿੱਚ ਖੁਸ਼ੀਆਂ ਆਉਣ, ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਸਾਰੇ ਪਰਿਵਾਰ ਨੂੰ ਸਾਡੇ ਪਰਿਵਾਰ ਵੱਲੋਂ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਗਾਇਆ ਉਹਦੇ ਬਾਰੇ।
ਹਾਂਜੀ।
ਆਪਣਾ ਨਾਮ ਦੱਸ ਕੇ ਅੱਜ ਜਿਹੜਾ ਪਰਿਵਾਰ ਵੱਲੋਂ ਤੁਹਾਡਾ ਲੰਗਰ ਲਗਾਇਆ, ਕਿਹੜੀ ਜਗ੍ਹਾ ਤੇ ਲਗਾਇਆ ਉਹਦੇ ਬਾਰੇ ਦੱਸੋ।
ਜਗਜੀਤ ਕੌਰ ਜੀ।
ਹਾਂਜੀ, ਇਹ ਜਿਹੜਾ ਲੰਗਰ ਹੈ ਕਿਹੜੀ ਜਗ੍ਹਾ ਤੇ ਲਗਾਇਆ ਗਿਆ ਜੀ?
ਇਹ ਜੀ ਬਾਂਸਲੇ ਬਾਜ਼ਾਰ। ਹਾਂਜੀ। ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਵਸ ਦੀ ਸਭ ਨੂੰ ਲੱਖ ਲੱਖ ਵਧਾਈ ਹੋਵੇ, ਸਾਰੀ ਸੰਗਤ ਨੂੰ ਵਧਾਈ ਹੋਵੇ, ਪਰਮਾਤਮਾ ਸਭ ਨੂੰ ਖੁਸ਼ੀਆਂ ਦੇਵੇ।